ਕਹਿੰਦੇ ਕਿਹਦੇ ਅੱਗੇ ਦੁੱਖੜਾ ਰੋਈਏ, ਕਿਤੋਂ ਨਹੀਂ ਮਿਲ ਰਹੀ ਟੇਕ ਦੋਸਤੋ। ਮੋਟਰਸਾਈਕਲ ਗੱਡੀ ਨੂੰ ਤਾਂ ਬ੍ਰੇਕ ਹੁੰਦੀ ਆ, ਲੇਕਿਨ ਚੋਰੀਆਂ ਲੁੱਟਾਂ ਖੋਹਾਂ ਨੂੰ ਨਹੀਂ ਲੱਗ ਰਹੀ ਬ੍ਰੇਕ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਹਰ ਰੋਜ਼ ਕਿਤੇ ਨਾ ਕਿਤੇ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਆ, ਹਰ ਰੋਜ਼ ਮੋਟਰਸਾਈਕਲ ਚੱਕ ਹੋ ਰਿਹਾ, ਲੇਕਿਨ ਕੋਈ ਉੱਗ ਸੁੱਗ ਨਹੀਂ ਲੱਗ ਰਹੀ ਤੇ ਚੋਰ ਹਾਲੇ ਤੱਕ ਅਣਪਛਾਤੇ ਹੀ ਆ। ਚੋਰ ਕਦੀ ਹੱਥ ਆਉਂਦਾ ਹੀ ਨਹੀਂ, ਜੇ ਆਉਂਦਾ ਤਾਂ ਲੋਕ ਤਰਸਦੇ ਰਹਿੰਦੇ ਕਿ ਯਾਰ ਪਤਾ ਤਾਂ ਲੱਗੇ ਕਿਹੜਾ ਨੰਬਰ, ਕਿਹੜੀ ਨੰਬਰ ਪਲੇਟ ਦਾ ਮੋਟਰਸਾਈਕਲ ਆ, ਤਾਂ ਜੋ ਸਾਨੂੰ ਪਤਾ ਲੱਗੇ ਕਿਤੇ ਸਾਡਾ ਮੋਟਰਸਾਈਕਲ ਤਾਂ ਨਹੀਂ ਜਿਹੜਾ ਬਰਾਮਦ ਹੋਇਆ। ਬਾਈ ਤੋਂ ਪੁੱਛ ਲੈਂਦੇ, ਇਹਨਾਂ ਨਾਲ ਵੀ ਘਟਨਾ ਹੋਈ ਹੈ। ਬਾਈ ਜੀ, ਮੋਟਰਸਾਈਕਲ ਚੱਕ ਹੋਇਆ ਕਿ ਸਕੂਟੀ?
ਮੋਟਰਸਾਈਕਲ ਚੱਕ ਹੋਇਆ ਜੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਸਨੀ ਭਾਜੀ।
ਸਨੀ, ਮੋਟਰਸਾਈਕਲ ਕਿੱਥੋਂ ਚੱਕ ਹੋਇਆ?
ਮੋਟਰਸਾਈਕਲ ਭਾਜੀ, ਮੈਂ ਬੱਧਨ ਹੋਸਪਿਟਲ ਜੋਬ ਕਰਦਾ ਭਾਜੀ, ਉਹਨਾਂ ਦਾ ਡਰਾਈਵਰ ਆ ਮੈਂ।
ਅੱਛਾ,
ਅਤੇ ਮੈਂ ਰੋਟੀ ਖਾ ਕੇ ਆਇਆ 2:30 ਵਜੇ, ਰੋਟੀ ਖਾ ਕੇ 2:30 ਵਜੇ ਅੰਦਰ ਚਲੇ ਗਿਆ ਮੈਂ। 4:30, ਹਾਂਜੀ, 4:30 ਵਜੇ ਮੈਂ ਬਾਹਰ ਆਇਆ ਤਾਂ ਮੋਟਰਸਾਈਕਲ ਹੈ ਨਹੀਂ ਸੀ।
ਹਸਪੀਟਲ ਦੇ ਅੰਦਰ ਚਲੇ ਗਏ? ਓਕੇ। ਤੇ ਕੈਮਰੇ ਤਾਂ ਉੱਥੇ ਲੱਗੇ ਹੋਣੇ ਹਸਪੀਟਲ ਦੇ?
ਕੈਮਰੇ ਤੇ ਭਾਜੀ ਹੋਸਪਿਟਲ ਦੇ ਬਾਹਰ ਨਹੀਂ ਲੱਗਾ ਕੈਮਰਾ, ਥੋੜ੍ਹਾ ਜਿਹਾ ਪਰਲੀ ਸਾਈਡ 'ਤੇ ਲੱਗਾ ਆ ਅਤੇ ਉਹ ਤੋਂ ਥੋੜ੍ਹਾ ਜਿਹਾ ਪਤਾ ਲੱਗਾ ਕਿ ਚੰਡੀਗੜ੍ਹ ਚੌਂਕ ਵੱਲ ਨੂੰ ਗਿਆ ਆ।
ਕੋਈ ਕੈਮਰੇ ਜਦੋਂ ਸਾਰੇ ਆਲੇ ਦੁਆਲੇ ਸਰਚ ਕੀਤੇ, ਖੰਗਾਲੇ, ਚਿਹਰਾ ਸਾਹਮਣੇ ਆ ਰਿਹਾ?
ਚਿਹਰਾ ਨਹੀਂ ਸਮਝ ਆ ਰਿਹਾ ਭਾਜੀ, ਉਹ ਕੁਝ ਨਹੀਂ ਆ ਰਿਹਾ ਉਹ।
ਮੋਟਰਸਾਈਕਲ, ਜੀ ਜੀ, ਮੋਟਰਸਾਈਕਲ ਮਾਡਲ ਕਿਹੜਾ?
ਮੋਟਰਸਾਈਕਲ ਹੈਗਾ ਭਾਜੀ ਆਪਣੇ ਸਪਲੈਂਡਰ ਆ ਜੀ, ਹੀਰੋ ਹੋਂਡਾ ਸਪਲੈਂਡਰ 2015। 2015।
ਕੰਪਨੀ ਸਪਲੈਂਡਰ ਹੋ ਗਈ, ਮਾਡਲ
ਹਾਂਜੀ ਹਾਂਜੀ, ਮਾਡਲ ਹੈਗਾ 2015 ਮਾਡਲ।
ਨੰਬਰ ਦੱਸ ਸਕਦੇ ਤੁਸੀਂ?
ਉਹਦਾ ਹੈਗਾ ਜੀ PB32 T 2045।
PB32 T 2045।
2045।
Colour ਕਿਹੜਾ ਦੱਸਿਆ ਤੁਸੀਂ?
Silver grey.
Silver grey.
ਹਾਂਜੀ।
ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਪਹਿਲਾਂ ਬਹੁਤ ਵਾਰ ਤਕਰੀਬਨ 10 ਦੇ ਆਸ-ਪਾਸ ਤੁਸੀਂ ਜਿਹੜੇ ਘਰ ਬੈਠੇ ਆ, ਤੁਸੀਂ ਮੋਟਰਸਾਈਕਲ ਲੱਭਾ ਦਿੱਤੇ ਵੀਡੀਓ ਸ਼ੇਅਰ ਕਰਕੇ। ਇਹ ਵੀਰ ਜਿਵੇਂ ਇਹਨਾਂ ਦੱਸਿਆ ਕਿ ਕਿਸੇ ਹਸਪੀਟਲ ਵਿੱਚ ਐਜ਼ ਅ ਡਰਾਈਵਰ ਕੰਮ ਕਰਦਾ, ਅਸੀਂ ਸਮਝ ਸਕਦੇ ਹਾਂ ਕਿ ਸੈਲਰੀ ਕਿੰਨੀ ਹੋਏਗੀ, 8, 10, 11 ਹਜ਼ਾਰ ਇੰਨੀ ਕੁ ਹੋਏਗੀ, ਔਰ ਇੰਨੀ ਸੈਲਰੀ ਨਾਲ ਪਰਿਵਾਰ ਪਾਲਣਾ ਬਹੁਤ ਔਖਾ। ਮੇਰਾ ਖਿਆਲ ਘੱਟ ਤਾਂ ਨਹੀਂ ਇਹ ਤੋਂ, ਇੰਨੀ ਕੁ ਹੀ ਆ ਨਾ।
ਕੱਟੇ ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਇੱਦਾਂ ਹੀ ਜਿੱਦਾਂ ਮੈਂ ਗੈਸ ਲਾਇਆ, ਥੋੜ੍ਹੀ ਜਿਹੀ ਆਪਾਂ ਹੈਲਪ ਇਹਦੀ ਇਹ ਕਰਨੀ ਵੀਰ ਦੀ, ਜੇ ਕਿਤੇ ਤੁਹਾਨੂੰ ਸਿਲਵਰ ਗ੍ਰੇ ਮੋਟਰਸਾਈਕਲ PB32 T 2045 ਨਜ਼ਰ ਆਉਂਦਾ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰ ਲਓ।
2045।
ਔਰ ਜਿਹੜੇ ਕੁਝ ਚੰਦ ਕੁ ਕਬਾੜੀਏ ਇਹ ਕੰਮ ਕਰਦੇ ਆ ਕਿ ਮੋਟਰਸਾਈਕਲ ਖਰੀਦਦੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਭਰਾ ਤੁਸੀਂ ਬਹੁਤ ਲੋਕਾਂ ਨੂੰ ਢਾਹ ਲਾ ਦਿੱਤੀ ਆ, ਬਹੁਤ ਲੋਕਾਂ ਨੂੰ ਰਗੜ ਦਿੱਤਾ, ਉਹਦੇ ਰਗੜੇ ਤੋਂ ਬਚੋ। ਕਿਉਂਕਿ ਮੋਟਰਸਾਈਕਲ ਤੁਸੀਂ ਜਿਹੜਾ ਚੋਰੀ ਦਾ ਖਰੀਦਦੇ ਆ ਜਾਂ ਜਿਹੜਾ ਉਹਦਾ ਪੁਰਜਾ ਪੁਰਜਾ ਕਰਕੇ ਵੇਚਦੇ ਆ, ਇੱਕ ਦਿਨ ਫਿਰ ਤੁਹਾਡੀਆਂ ਆਸਾਂ ਨੂੰ ਵੀ ਪੁਰਜਾ ਪੁਰਜਾ ਹੋਣਾ ਜਾਂ ਤੁਸੀਂ ਲੋਕਾਂ ਨਾਲ ਧੱਕਾ ਕਰਨਾ। ਬੇਨਤੀ ਇਹੀ ਹੈ, ਜੇ ਕੋਈ ਤੁਹਾਨੂੰ Splendor motorcycle silver grey colour ਦਾ ਵੇਚਣ ਆਉਂਦਾ ਜਾਂ ਸੁੰਨੀ ਥਾਂ ਤੇ ਕਿਤੇ ਖੜਾ ਨਜ਼ਰ ਆਉਂਦਾ, ਬਾਈ ਨਾਲ ਸੰਪਰਕ ਕਰ ਲਿਓ। ਪੁਲਿਸ ਕੰਪਲੇਂਟ ਦਿੱਤੀ ਆ?
ਹਾਂਜੀ, ਪੁਲਿਸ ਨਾਲੇ ਦੇ ਦਿੱਤੀ ਸੀ ਉਦੋਂ, ਸੰਡੇ ਵਾਲੇ ਦਿਨ ਨਾਲੇ
ਸੰਡੇ ਵਾਲੇ ਦਿਨ ਹੋਇਆ ਜੀ ਕੰਮ ਇਹ, ਸੰਡੇ
ਅੱਛਾ,
ਦੇ ਦਿੱਤੀ ਸੀਗੀ।
ਵਾਲੇ ਦਿਨ ਦੁਪਹਿਰੇ।
ਤੇ ਉਦਣ ਦਾ ਹੀ ਤੁਸੀਂ ਘੌਂਚਲੀ
ਹਾਂਜੀ, ਉਦਣ
ਉਦਣ ਦਾ ਹੀ ਪਹੁੰਚੇ
ਜਾਂਦੇ ਲੱਭੀ ਜਾਂਦੇ ਨਾ,
ਦੇ ਹੀ ਤਿੰਨ ਅਸੀਂ, ਬਾਕੀ ਮੁੰਡੇ ਵੀ ਸਾਰੇ ਖੜੇ ਆ, ਇਹਨਾਂ ਨੂੰ ਵੀ ਸਾਰਿਆਂ ਨੂੰ ਦੱਸਿਆ, ਬਾਕੀ ਰਾਜਾ ਸਾਹਿਬ ਮਜਾਰੇ
ਨੇ।
ਦਿਖਾ ਦਿਓ। ਮੁੰਡੇ ਤਾਂ ਇੰਨੇ ਖੜੇ ਜਿੱਦਾਂ ਕਬਜ਼ਾ ਲੈਣ ਆਏ ਹੁੰਦੇ, ਪਰ ਮੋਟਰਸਾਈਕਲ ਹੀ ਮਿਲ ਰਿਹਾ।
ਉੱਥੇ ਦੱਸਿਆ। ਮੋਟਰਸਾਈਕਲ ਨਹੀਂ ਮਿਲਿਆ ਜੀ ਹਾਲੇ ਤੱਕ ਵੀ।
ਤਾਂ ਮਤਲਬ ਆਪਾਂ ਪਿੱਛੋਂ ਡੂੰਘਾਈ ਸਮਝੇ, ਸਾਰੇ ਪਰੇਸ਼ਾਨ ਆ।
ਸਾਰੇ ਪਰੇਸ਼ਾਨ ਆ ਜੀ ਹੁਣ ਵਿਚਾਰੇ ਦੀ ਗਰੀਬ ਆ, ਤੁਸੀਂ ਘਰ ਵੀ ਦੇਖ ਸਕਦੇ ਆ ਅਗਲੇ ਦਾ ਵੀ ਜ਼ਿਆਦਾ ਨਹੀਂ, 2 9 2 9 10 ਹਜ਼ਾਰ ਸੈਲਰੀ ਆ ਤੇ ਸਪਲੈਂਡਰ ਮੋਟਰਸਾਈਕਲ ਤੁਹਾਨੂੰ ਪਤਾ ਚੱਕ ਹੋਇਆ, 3 ਦਿਨ ਦਾ ਵਿਚਾਰਾ ਛੁੱਟੀ ਤੇ ਆ ਗਰੀਬ ਦਾ ਤਾਂ
ਕਮਾਉਣ ਵਾਲਾ ਵੀ ਇਕੱਲਾ ਹੀ ਮੈਂ ਹੀ ਹੈ।
ਅੱਛਾ, ਉਹ ਵੀ ਦਿਹਾੜੀ ਵੀ ਟੁੱਟ ਗਈ।
ਤੁਹਾਨੂੰ ਪਤਾ, ਉਹ ਵੀ ਦਿਹਾੜੀ ਵੀ ਟੁੱਟਦੀ ਹੈ ਨਾ ਬੰਦੇ ਦੀ।
ਔਰ ਪੀਣ ਵਾਲਿਆਂ ਨੂੰ ਸਿਰਫ ਇੱਕ ਡੰਗ ਦਾ ਨਸ਼ਾ ਮਿਲਣਾ ਵੇਚ ਕੇ, ਕਿਉਂਕਿ ਮੈਂ ਬੜੀ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕਾ, ਬੜੀ ਵਾਰ ਬੇਨਤੀਆਂ ਕਰ ਚੁੱਕਾ ਕਿ ਲੱਖ ਲੱਖ ਰੁਪਏ ਦਾ ਮੋਟਰਸਾਈਕਲ ਜਿਹੜੇ ਮਾੜੇ ਅਨਸਰ ਆ 1000 2000 ਚ ਵੇਚ ਦਿੰਦੇ ਆ।
ਇੱਕ ਡੰਗ ਦਾ ਨਸ਼ਾ ਮਿਲਣਾ ਜੀ, ਵੇਚ ਦਿੰਦੇ ਆ ਜੀ।
ਇਹਦਾ ਵਿਚਾਰੇ ਦਾ ਹਜ਼ਾਰਾਂ ਦਾ ਨੁਕਸਾਨ, ਉਹਨੇ ਤਾਂ 1000 2000 ਚ ਵੇਚ ਕੇ ਇੱਕ ਡੰਗ ਸਾਰਨਾ ਮਸੀਂ, ਜਾਂ ਉੱਤੋਂ ਕੋਈ ਵਾਰਦਾਤ ਕਰ ਦੇਣੀ ਆ।
ਇੱਕ ਡੰਗ ਸਾਰਨਾ ਜੀ, ਸਹੀ ਗੱਲ ਹੈ ਜੀ। ਗਰੀਬ ਦਾ ਵਾਰਦਾਤ ਕਰਕੇ ਜੀ।
ਉਹ ਫਿਰ ਕੰਪਲੇਂਟ ਕਰਾਤੀ ਨਾ?
ਵਾਰਦਾਤ ਕਰਕੇ ਮੈਂ ਪਹਿਲੇ ਕੰਪਲੇਂਟ ਕਰਾ ਦਿੱਤੀ ਸੀ।
ਹਾਂਜੀ, ਕੰਪਲੇਂਟ ਕਰਾ ਦਿੱਤੀ ਸੀਗੀ ਸੰਡੇ ਵਾਲੇ ਦਿਨ, ਜਦੋਂ ਹੀ ਚੱਕ ਹੋਇਆ ਉਸ ਤੋਂ 15 ਮਿੰਟ ਬਾਅਦ ਕੰਪਲੇਂਟ ਕਰਾ ਦਿੱਤੀ ਸੀਗੀ ਜੀ ਥਾਣੇ।
ਇਹ ਵਾਰਦਾਤ ਨਾ ਹੋ ਜਾਵੇ ਕਿ।
ਚਲੋ ਅਸੀਂ ਹਰ ਵਾਰ ਕਹੀਦਾ, ਇਸ ਵਾਰ ਵੀ ਕਹਿੰਦੇ ਆ, ਜੇਕਰ ਵੈਸੇ ਤਾਂ ਸਨਮਾਨ ਦਾ ਨੂੰ ਅਸੀਂ ਪੈਸਿਆਂ 'ਚ ਤੋਲ ਨਹੀਂ ਸਕਦੇ, ਪਰ ਫਿਰ ਵੀ ਜਿਹੜਾ ਇਸ ਵੀਰ ਦਾ ਮੋਟਰਸਾਈਕਲ ਲੱਭਾਊਗਾ, ਹੈਲਪ ਕਰੂਗਾ, ਅਸੀਂ ਉਹਨੂੰ ਗੁਪਤ ਇਨਾਮ ਜ਼ਰੂਰ ਦੇਵਾਂਗੇ। ਉਹ ਘੱਟ ਨਹੀਂ ਹੋਊਗਾ, ਵੱਧੇ ਹੀ ਹੋਊਗਾ, ਸੈਟੀਸਫੈਕਟਰੀ ਹੋਊਗਾ। ਆਪਾਂ ਰਲ ਮਿਲ ਕੇ ਵੀਰ ਦੀ ਮਦਦ ਕਰਨੀ ਆ। ਬਾਈ ਆਪਣਾ ਨੰਬਰ ਦੱਸ ਦਿਓ।
ਮੇਰਾ ਨੰਬਰ ਹੈ ਭਾਅ ਜੀ 8146450323, 46450323।
81 0323। ਤੁਸੀਂ ਬਾਈ ਦਾ ਨੰਬਰ ਨੋਟ ਕਰਨਾ, ਕੈਪਸ਼ਨ 'ਚ ਵੀ ਅਸੀਂ ਪਾ ਦੇਣਾ। ਜੇ ਕਿਤੇ ਤੁਹਾਨੂੰ ਮੋਟਰਸਾਈਕਲ ਨਜ਼ਰ ਆਉਂਦਾ, ਆਪਾਂ ਜ਼ਰੂਰ ਰਲ ਮਿਲ ਕੇ ਹੈਲਪ ਕਰਨੀ ਹੈ। ਬਣੇ ਰਹਿਣਾ pb32 Nawanshahr ਨਾਲ। ਆਪਣੀ ਛੋਟੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।